ਮੈਨੇਜਮੈਂਟ ਨੇ ਪ੍ਰਿੰਸੀਪਲ ਦੀ ਰਿਸਪੌਂਸਿਬਿਲਟੀ ਦਿੱਤੀ। ਇਹਨਾਂ ਸਾਰਿਆਂ ਦੇ ਜਿਹੜੇ ਦੋ ਪੈਨਲ ਨੇ ਇਕੱਠੇ ਨੇ ਇਹ। ਤੁਸੀਂ ਸਾਡਾ ਵਰਕ ਦੇਖਿਆ ਹੈ ਸਾਰਾ, ਤੇ ਕਾਈਂਡਲੀ ਸਾਨੂੰ ਵੋਟ ਪਾ ਕੇ ਨੈਸ਼ਨਲ ਐਜੂਕੇਸ਼ਨ 2020 ਦੇ ਵਿੱਚ ਜਿਹੜੀ ਪਾਲਿਸੀ ਦੇ ਅਧੀਨ ਅਸੀਂ ਇਹਨੂੰ ਯੂਨੀਵਰਸਿਟੀ ਵਿੱਚ ਕਨਵਰਟ ਕਰਾਂਗੇ, ਕਿਉਂਕਿ ਲਾਅ ਕਾਲਜ ਵੀ ਲੈ ਕੇ ਆਵਾਂਗੇ ਅਸੀਂ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਸ਼ਹਿਰ ਦੇ ਵਿੱਚ ਇਲੈਕਸ਼ਨ ਦਾ AS High School Khanna Trust and Management Society, ਉਹਦਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ। ਤਕਰੀਬਨ ਤਕਰੀਬਨ 112 ਸਾਲ ਪੁਰਾਣੀ ਜਿਹੜੀ ਸੰਸਥਾ ਹੈਗੀ ਆ, ਇਹ ਇੱਕ ਏਸ਼ੀਆ ਦੇ ਵਿੱਚ ਐਗਜ਼ਾਮਪਲ ਹੈ ਇਹ। ਅਸੀਂ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਵੱਲੋਂ ਤਕਰੀਬਨ 3 ਸਾਲ ਤੋਂ ਇਸ ਸੰਸਥਾ ਦੀ ਸੇਵਾ ਕਰ ਰਹੇ ਹਾਂ। ਕੁਛ 2-3 ਦਿਨਾਂ ਤੋਂ ਮੈਸੇਜ ਚੱਲ ਰਿਹਾ, ਇੱਕ ਵੀਡੀਓ ਚੱਲ ਰਹੀ ਆ, ਜੋ ਮੌਜੂਦਾ ਐਮਐਲਏ ਸਾਹਿਬ ਸਾਡੇ ਤਰੁਨਪ੍ਰੀਤ ਸਿੰਘ ਸੌਂਦ ਨੇ, ਉਹਨਾਂ ਵੱਲੋਂ ਇੱਕ ਵੀਡੀਓ ਜ਼ਾਹਰ ਦਿੱਤੀ ਗਈ ਆ। ਸ਼ਹਿਰ ਵਾਸੀ, ਸਾਰਾ ਸ਼ਹਿਰ ਇਸ ਸੰਸਥਾ ਨਾਲ ਜੁੜਿਆ ਹੈ। 5763 ਇਸ ਸੁਸਾਇਟੀ ਦੇ ਮੈਂਬਰਸ ਨੇ, ਤਕਰੀਬਨ 850 ਦੇ ਕਰੀਬ ਟੀਚਿੰਗ ਤੇ ਨਾਨ ਟੀਚਿੰਗ ਸਟਾਫ ਆ, ਅਪਰੋਕਸੀਮੇਟ 6500 ਤੋਂ ਲੈ ਕੇ 7000 ਦੇ ਸਟੂਡੈਂਟ ਨੇ ਇੱਥੇ। ਇਹ ਸੱਤੇ ਇੰਸਟੀਚਿਊਟਾਂ, ਜਿਹੜੇ ਇੰਸਟੀਚਿਊਟਸ ਨੇ, ਇਸ ਟਰਸਟ ਦੇ ਅੰਡਰ ਰਨ ਹੋ ਰਹੀਆਂ ਨੇ। ਬੜੇ ਭਰੇ ਮਨ ਨਾਲ ਅੱਜ ਮੀਟਿੰਗ ਕਰਨੀ ਪਈ। ਬੜੀ ਮਨ ਨੂੰ ਠੇਸ ਪਹੁੰਚੀ ਕਿ ਜਿਹੜੀਆਂ ਸਾਡੇ ਇਲੈਕਟਡ ਸ਼ਹਿਰ ਵਾਸੀਆਂ ਨੇ ਚੁਣ ਕੇ ਇਲੈਕਟਡ ਮੈਂਬਰ ਭੇਜੇ ਸੀਗੇ, ਉਹਨਾਂ ਨੂੰ ਸ਼ਬਦ ਵਰਤਿਆ ਗਿਆ ਧਾਂਦਲੀ ਜਾਂ ਘਪਲਾ, ਕਰੋੜਾਂ ਰੁਪਏ ਦਾ ਘਪਲਾ ਹੋਇਆ। ਸਾਨੂੰ ਵੀ ਸ਼ਹਿਰ ਦੇ ਵਿੱਚੋਂ ਜਿਹੜੇ ਬੰਦੇ ਇਮੋਸ਼ਨਲੀ ਜੁੜੇ ਹੋਏ ਨੇ ਇਸ ਸੰਸਥਾ ਨਾਲ, ਅਸੀਂ ਟੇਕ ਕੇਅਰ ਬਣ ਕੇ ਅਸੀਂ ਉਰੇ ਆਏ ਸੀਗੇ, ਕਸਟੋਡੀਅਨ ਬਣ ਕੇ ਆਏ। ਉਹ ਇਹ ਕਿ ਐਡੇ ਕਰੋੜਾਂ ਰੁਪਏ ਦੇ ਘਪਲੇ ਤਾਂ ਬਹੁਤ ਗਲਤ ਗੱਲ ਆ। ਅਸੀਂ ਉਸ ਗੱਲ ਨੂੰ ਜਿਹੜਾ ਹੈਗਾ ਮੈਸੇਜ ਭੇਜਿਆ ਸੀਗਾ ਐਮਐਲਏ ਸਾਹਿਬ ਨੇ, ਉਹਨੂੰ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ 484 ਜਿਹੜੇ ਹੈਗੇ ਨੇ ਏਡਡ ਸਕੂਲ ਨੇ, ਪੰਜ ਏਡਡ ਸਕੂਲ ਖੰਨੇ ਦੇ ਵਿੱਚ ਹੈਗੇ ਨੇ, ਜਿਹਦੇ ਵਿੱਚ ਇੱਕ ਏ.ਐਸ. ਸੀਨੀਅਰ ਸੈਕੰਡਰੀ ਸਕੂਲ, ਜਿਹਨੂੰ ਕਹਿੰਦੇ ਆਰਿਆ ਸਕੂਲ ਕਹਿੰਦੇ ਨੇ, ਜੋ ਸ਼ਹਿਰ ਦੀ ਧਰੋਹਰ ਆ। ਦੂਜੇ ਨੰਬਰ ਤੇ ਉੱਥੇ 79 ਪੋਸਟਾਂ, 79 ਪੋਸਟਾਂ ਡੀਪੀਆਈ ਵੱਲੋਂ ਸੈਂਕਸ਼ਨ ਪੋਸਟਾਂ ਨੇ ਤੇ 21 ਪੋਸਟਾਂ ਭਰੀਆਂ ਹੋਈਆਂ ਨੇ। ਦੂਜਾ ਸ਼ਹਿਰ ਦੇ ਵਿੱਚ ਸਾਡਾ ਸਕੂਲ ਆ ਹਿੰਦੀ ਪੁੱਤਰੀ ਪਾਠਸ਼ਾਲਾ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਡੀਏਵੀ ਮੈਨੇਜਮੈਂਟ ਦੇ ਅੰਡਰ ਹੈ। ਉਹ ਮੈਨੇਜਮੈਂਟ ਓਵਰਸੀਜ਼, ਵਰਲਡ ਓਵਰ ਜਿਹੜਾ ਹੈਗਾ ਮੈਨੇਜਮੈਂਟ ਕਮੇਟੀ ਉਹਨਾਂ ਦੀ ਬਣੀ ਹੋਈ ਆ ਪੂਰੀ, ਕਈ ਹੋਰ ਕੰਟਰੀਆਂ 'ਚ ਵੀ ਉਹਨਾਂ ਦੇ ਸਕੂਲ ਨੇ। ਇੱਕ ਗੁਰੂ ਗੋਬਿੰਦ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਐਸਜੀਪੀਸੀ ਅੰਡਰ ਹੈ, ਉਹਦੀਆਂ 21 ਪੋਸਟਾਂ ਨੇ, ਜਿਹ 'ਚੋਂ 21 ਚੋਂ ਤਿੰਨ ਭਰੀਆਂ ਹੋਈਆਂ ਨੇ। ਗੁਰੂ ਤੇਗ ਬਹਾਦਰ national high school model town ਦੇ ਵਿੱਚ ਆ, ਜਿਹਨੂੰ ਛੱਪੜ ਸਕੂਲ ਦੇ ਨਾਂ ਤੇ ਵੀ ਜਾਣਿਆ ਜਾਂਦਾ, ਉਹਦੀ ਲੋਕਲ ਮੈਨੇਜਮੈਂਟ ਆ। 21 ਪੋਸਟਾਂ ਉੱਤੇ, ਸੌਰੀ, 12 ਪੋਸਟਾਂ ਉੱਥੇ ਜਿਹੜੀਆਂ ਹੈਗੀਆਂ ਸੈਂਕਸ਼ਨ ਪੋਸਟਾਂ ਨੇ, ਤਿੰਨ ਪੋਸਟਾਂ ਉੱਥੇ ਭਰੀਆਂ ਨੇ। ਇੱਕ ਸਾਡਾ ਪੰਜਵਾਂ ਜਿਹੜਾ ਅਦਾਰਾ ਹੈਗਾ ਖੰਨੇ ਦੇ ਸ਼ਹਿਰ ਦਾ, ਜੈਨ ਹਾਈ ਸਕੂਲ, ਜਿਹਨੂੰ ਸੁਭਾਸ਼ ਬਾਜ਼ਾਰ ਦੇ ਵਿੱਚ ਹੈਗਾ, ਉੱਥੇ ਸੈਂਕਸ਼ਨ ਪੋਸਟਾਂ ਪੰਜ ਨੇ ਤੇ ਇੱਕ ਪੋਸਟ ਉੱਥੇ ਭਰੀ ਹੋਈ ਆ। ਇਹ ਪੋਸਟਾਂ ਕੋਠਾਰੀ ਕਮਿਸ਼ਨ ਦੇ ਅੰਡਰ 1967 ਦੇ ਵਿੱਚ ਸਿਫਾਰਸ਼ ਅਨੁਸਾਰ ਗ੍ਰਾਂਟ ਪੋਸਟਾਂ ਜਿਹੜੀਆਂ ਆਈਆਂ ਸੀਗੀਆਂ। ਰਿਸਪੈਕਟਡ ਐਮਐਲਏ ਸਾਹਿਬ, 2014 ਦਾ ਰੈਫਰੈਂਸ ਲੈਟਰ ਸਰਕਾਰ ਵੱਲੋਂ ਇਹ ਖਾਲੀ ਪੋਸਟਾਂ ਬਾਰੇ ਤੁਸੀਂ ਜ਼ਿਕਰ ਕੀਤਾ ਸੀ 75-25, ਉਹ ਗਲਤ ਹੈ। 70-30 ਦੀ ਰੇਸ਼ੋ ਨਾਲ ਇਹ ਲੈਟਰ ਆਇਆ ਸੀਗਾ। ਕਾਲਜ ਦੇ ਵਿੱਚ ਚਾਂਦੀ ਸਾਹਿਬ ਨੇ ਤੁਸੀਂ ਗੱਲ ਕੀਤੀ ਸੀਗੀ, ਕਾਲਜ ਦੇ ਵਿੱਚ 70-30 ਦੀ ਰੇਸ਼ੋ ਨਾਲ ਮੈਨੇਜਮੈਂਟ ਦੀ ਅਪਰੂਵਲ ਨਾਲ, ਵਾਇਬਿਲਟੀ ਦੇਖਦੇ ਹੋਏ, ਫਾਈਨੈਂਸ਼ੀਅਲ ਵਾਇਬਿਲਟੀ ਦੇਖਦੇ ਹੋਏ, ਫਾਈਨੈਂਸ਼ੀਅਲ ਬਰਡਨ ਦੇਖਦੇ ਹੋਏ ਉਹ ਕਾਲਜ ਦੇ ਵਿੱਚ ਲਾਗੂ ਕੀਤਾ ਗਿਆ ਸੀਗਾ। ਮੋਰਓਵਰ, ਓਲਡ ਪੈਨਸ਼ਨ ਸਕੀਮ ਜਿਹੜੀ ਹੈਗੀ ਸੀ, ਉਹ ਰੋਕ ਦਿੱਤੀ ਸੀਗੀ। ਇਸ ਪਾਲਿਸੀ ਜਿਹੜੀ 2014 ਵਿੱਚ ਅਪਾਇੰਟਮੈਂਟ, ਰਿਕਰੂਟਮੈਂਟ ਦੀ ਕੰਡੀਸ਼ਨ ਡਿਸਕਸ ਕੀਤੀਆਂ ਗਈਆਂ, ਸਾਰੇ ਪੰਜਾਬ ਦੀ ਮੈਨੇਜਮੈਂਟ ਲੀਗਲ ਓਪੀਨੀਅਨ ਲੈ ਕੇ ਸਿਰੋਂ ਤੋਂ ਇਸ ਜਿਹੜੀ ਪਾਲਿਸੀ ਸੀ, ਇਹਨੂੰ ਨਕਾਰ ਦਿੱਤਾ ਗਿਆ ਸੀਗਾ। ਪ੍ਰੂਫ ਇਹ ਹੈ ਕਿ ਪੰਜਾਬ ਦੇ 484 ਜਿਹੜੇ ਏਡਡ ਸਕੂਲ ਨੇ, ਉਹਨਾਂ ਵਿੱਚ 9468 ਏਡਡ ਪੋਸਟਾਂ ਸੀਗੀਆਂ। ਅੱਜ ਕੇਵਲ 1500 ਕਰਮਚਾਰੀ ਇਸ ਪੋਸਟਾਂ ਤੇ ਕੰਮ ਕਰ ਰਹੇ ਹਨ। ਐਮਐਲਏ ਸਾਹਿਬ, ਤੁਹਾਡੇ ਧਿਆਨ 'ਚ ਦਿਵਾਉਣਾ ਚਾਹੁੰਦੇ ਹਾਂ ਕਿ ਪੰਜਾਬ ਦੇ 484 ਏਡਡ ਸਕੂਲਾਂ ਟਿਲ ਡੇਟ ਕੋਈ ਰੈਗੂਲਰ, ਇਸ ਪਾਲਿਸੀ ਦੇ ਤਹਿਤ ਕੋਈ ਰੈਗੂਲਰ ਪ੍ਰਿੰਸੀਪਲ, ਹੈੱਡਮਾਸਟਰ, ਹੈੱਡਮਿਸਟਰਸ ਨਹੀਂ ਹੈ।
ਐਮਐਲਏ ਸਾਹਿਬ, ਰਿਐਲਿਟੀ ਇਹ ਹੈ ਕਿ 31/5/2003 ਤੋਂ ਬਾਅਦ 'ਚ ਇਹਨਾਂ ਏਡਡ ਸਕੂਲ ਵਿੱਚ ਰਿਕਰੂਟਮੈਂਟ ਤੇ ਸਰਕਾਰ ਵੱਲੋਂ ਬੈਨ ਲਗਾ ਦਿੱਤਾ ਗਿਆ ਸੀ। ਐਮਐਲਏ ਸਾਹਿਬ, ਇੱਕ Madan Gopal Chopra Model High School student ਦੀ ਫੀਸ ਬਾਰੇ ਤੁਸੀਂ ਜ਼ਿਕਰ ਕੀਤਾ ਸੀ ਉਸ ਵੀਡੀਓ ਵਿੱਚ। ਦੇਖੋ, ਫੀ ਏਰੀਅਰ ਜ਼ਰੂਰ ਸੀਗੇ, ਕੋਵਿਡ-19 ਦਾ ਟਾਈਮ ਚੱਲਦਾ ਸੀ ਉਹ। ਤੁਸੀਂ ਅਪਰੋਕਸੀਮੇਟ 5 ਲੱਖ ਦੇ ਕੀ ਕਿਹਾ ਸੀਗਾ, ਉਹ ਸੀਗਾ ਅਮਾਉਂਟ 19 ਦੇ ਵਿੱਚ, ਮਾਰਚ 19 ਦੇ ਵਿੱਚ 11,24,800 ਡਿਊ ਸੀਗੀ। ਉਹਦੇ ਬਾਵਜੂਦ ਆਪਾਂ ਨੇ ਟੀਚਰ ਦੀ ਸੈਲਰੀ ਟਾਈਮਲੀ ਦਿੱਤੀ ਸਾਡੀ ਮੈਨੇਜਮੈਂਟ ਨੇ। 2024 ਦੇ ਵਿੱਚ ਟਿਲ ਡੇਟ 5,45,745 ਰੁਪਏ ਪੈਂਡਿੰਗ ਨੇ ਬੱਚਿਆਂ ਦੀ ਫੀਸ। ਜੇ ਗੱਲ ਕਰੀਏ, ਉਹ ਸਰਟੀਫਿਕੇਟ ਅਸੀਂ ਤਾਂ ਰਿਲੀਜ਼ ਕਰਾਂਗੇ ਕਿਉਂਕਿ ਮਾਣਯੋਗ Supreme Court, moreover state government, centre government ਨੇ ਫੀਸ ਲੈਣ ਤੋਂ, ਸਟੂਡੈਂਟ ਨੂੰ ਪ੍ਰੈਸ਼ਰ ਪਾਉਣ ਤੋਂ, ਸਟਾਕ ਆਫ ਕਰਨ ਤੋਂ ਰੋਕ ਲਗਾ ਦਿੱਤੀ ਗਈ ਸੀ। ਔਰ ਅੱਜ ਦੀ ਡੇਟ ਦੇ ਵਿੱਚ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਬੈਂਕ ਬੈਲੈਂਸ ਜਦੋਂ 2019 ਦੀ ਗੱਲ ਕਰਦੇ ਹਾਂ ਆਪਾਂ, ਕੋਵਿਡ ਟਾਈਮ ਸੀਗਾ ਜਦੋਂ ਤੁਸੀਂ ਗੱਲ ਕੀਤੀ ਆ, ਤਾਂ ਉਸ ਟਾਈਮ 4,05,136 ਰੁਪਏ ਬੈਲੈਂਸ ਸੀਗਾ। ਅੱਜ ਦੀ ਡੇਟ ਦੇ ਵਿੱਚ 24 ਲੱਖ ਰੁਪਏ ਉੱਥੇ ਬੈਲੈਂਸ ਹੈ। ਕੋਈ ਵੀ ਸ਼ਹਿਰ ਵਾਸੀ ਜਾ ਕੇ ਉੱਥੇ ਚੈੱਕ ਕਰ ਸਕਦਾ। ਤੁਹਾਡਾ ਸੈਕਿੰਡ ਜਿਹੜਾ ਫੇਜ਼ ਸੀਗਾ, ਸੈਕਿੰਡ ਤੁਸੀਂ ਮੈਸੇਜ ਕੀਤਾ ਸੀਗਾ ਐਮਐਲਏ ਸਾਹਿਬ, ਕੁਐਸਚਨ ਕੀਤੇ ਵੀ ਜਿਹੜੇ ਹਿਸਟਰੀ ਆਫ ਸਕੂਲ ਇਹਨਾਂ ਨੂੰ ਪਤਾ ਨਹੀਂ, ਨਾ ਦੱਸਿਆ ਜਾਂਦਾ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਸਾਰੇ ਸ਼ਹਿਰ ਵਾਸੀਆਂ ਨੂੰ ਵੀ ਪਤਾ, 5763 ਜਿਹੜੇ ਸੁਸਾਇਟੀ ਦੇ ਮੈਂਬਰ ਹੈ ਉਹਨਾਂ ਨੂੰ ਵੀ ਪਤਾ ਕਿ ਹਰੇਕ ਸਾਲ ਉੱਥੇ ਐਨੂਅਲ ਜਨਰਲ ਮੀਟਿੰਗ ਹੁੰਦੀ ਆ ਜੁਲਾਈ ਦੇ ਮਹੀਨੇ ਵਿੱਚ। ਉਸ ਜਨਰਲ ਮੀਟਿੰਗ ਦੇ ਵਿੱਚ ਸਾਡੇ ਜਨਰਲ ਸੈਕਟਰੀ ਸਾਹਿਬ ਕੋਈ ਵੀ ਹੋਣ, ਉਹਨਾਂ ਨੇ ਜਿਹੜੇ ਦਾਨੀ ਸੱਜਣ ਨੇ ਜਾਂ ਹਿਸਟਰੀ ਦੇ ਵਿੱਚ ਜਿਨ੍ਹਾਂ ਨੇ ਅਨਸਿਸਟਰ ਨੇ, ਜਿਨ੍ਹਾਂ ਨੇ ਪਾਰਟ ਲਿੱਤਾ, ਜਾਂ ਆਈਏਐਸ ਅਫਸਰ ਜਾਂ ਆਈਪੀਐਸ ਅਫਸਰ ਜਾਂ ਆਈਆਰਐਸ ਅਫਸਰ ਜਾਂ ਬਿਊਰੋਕਰੇਟਸ ਜਿਹੜੇ ਇੱਥੋਂ ਸਕੂਲਾਂ ਕਾਲਜਾਂ 'ਚ ਪੜ੍ਹ ਕੇ ਸਟੂਡੈਂਟਸ ਗਏ ਨੇ ਜਾਂ ਪੋਲੀਟੀਸ਼ਨ ਬਣੇ ਨੇ ਜਾਂ ਡਾਕਟਰ ਬਣੇ ਜਾਂ ਮੈਜਿਸਟ੍ਰੇਟ ਬਣੇ ਨੇ, ਉਹਨਾਂ ਨੂੰ ਹਮੇਸ਼ਾ ਹਰੇਕ ਸਾਲ ਜੁਲਾਈ ਦੇ ਮਹੀਨੇ ਵਿੱਚ ਏਜੀਐਮ ਦੇ ਵਿੱਚ ਯਾਦ ਕੀਤਾ ਜਾਂਦਾ। ਅਤੇ ਇੱਕ ਚੀਜ਼ ਹੋਰ ਧਿਆਨ 'ਚ ਲਿਆਉਣਾ ਚਾਹੁੰਦਾ, ਇਸ ਸਾਲ ਦੇ ਹਰੇਕ ਸਾਲ 25ਵਾਂ ਸਾਲ ਜਿਹਨੂੰ ਕਹਿੰਦੇ ਸਿਲਵਰ ਜੁਬਲੀ ਮਨਾਇਆ ਸੀ, 50ਵਾਂ ਸਾਲ ਗੋਲਡਨ ਜੁਬਲੀ ਮਨਾਇਆ ਸੀ। ਕੋਈ ਵੀ ਮੈਨੇਜਮੈਂਟ ਹੋਈ, 75 ਸਾਲ ਪਲੈਟੀਨਮ ਜੁਬਲੀ 100% ਮਨਾਈ ਆ, 100 ਈਅਰ ਜਿਹਨੂੰ ਸੈਂਚੁਰੀਅਨ ਈਅਰ ਕਿਹਾ ਜਾਂਦਾ, ਜੁਬਲੀ ਕਿਹਾ ਜਾਂਦਾ, ਜੋ ਕਿ 2012 ਦੇ ਵਿੱਚ ਏਐਸ ਟਰਸਟ ਅੰਡਰ ਸੱਤੇ ਇੰਸਟੀਚਿਊਟ ਦੇ ਵਿੱਚ 1 ਅਕਤੂਬਰ 2012 ਤੋਂ 15 ਅਕਤੂਬਰ 2012 ਤੱਕ ਆਪਣੇ ਆਪਣੇ ਸੰਸਥਾ ਵਿੱਚ 100 ਸਾਲਾ ਮਨਾਇਆ ਗਿਆ।
ਅਤੇ ਫਾਈਨਲ 15 ਅਕਤੂਬਰ 2012 ਨੂੰ ਸਕੂਲ ਦੇ ਦਿਆਨੰਦ ਹਾਲ ਵਿੱਚ 100 ਸਾਲ ਮਨਾਇਆ ਗਿਆ ਅਤੇ ਪ੍ਰਿੰਸੀਪਲ ਮਦਨ ਗੋਪਾਲ ਚੋਪੜਾ ਜੀ ਦਾ 100ਵਾਂ ਜਨਮ ਦਿਹਾੜਾ ਵੀ ਮਨਾਇਆ ਗਿਆ।
ਪ੍ਰਧਾਨ ਜੀ, ਇੱਕ ਮਿੰਟ ਇੱਥੇ ਹੋਲਡ ਕਰਦੇ ਹਾਂ ਜੀ, ਨਾਲ ਦੀ ਨਾਲ ਗੱਲ ਕਰਦੇ ਹਾਂ। ਐਮਐਲਏ ਸਾਹਿਬ ਇਹ ਕਹਿੰਦੇ ਸੀ ਕਿ ਜਦ ਵੀ ਕੋਈ ਮੈਨੇਜਮੈਂਟ ਕੋਈ ਇਵੈਂਟ ਕਰਦੀ ਆ ਤਾਂ ਸੰਬੰਧਿਤ ਸਰਕਾਰ ਦਾ ਜਿਹੜਾ ਨੁਮਾਇੰਦਾ ਉਹਨਾਂ ਨੂੰ ਬੁਲਾਇਆ ਜਾਂਦਾ। ਉਹਨਾਂ ਨੇ ਬਹੁਤ ਜ਼ੋਰ ਨਾਲ ਕਿਹਾ ਵੀ ਮੈਨੂੰ ਦੋ ਵਾਰ ਉੱਥੇ ਇਵੈਂਟ ਹੋਇਆ, ਮੈਨੂੰ ਨਹੀਂ ਬੁਲਾਇਆ ਗਿਆ।
ਸਰ,
ਕੋਈ ਇਸ ਤਰ੍ਹਾਂ ਦੇ ਕੋਈ ਹੈ ਗੱਲਬਾਤ ਇਸ ਦਾ ਵੀ ਬੁਲਾਉਣਾ ਪੈਂਦਾ?
ਠੀਕ ਹੈ ਕਿ ਮੈਨੇਜਮੈਂਟ ਦਾ ਸੰਵਿਧਾਨ ਕਹਿੰਦਾ ਕਿ ਜਨਤਾ ਦਾ ਚੁਣਿਆ ਹੋਇਆ ਪ੍ਰਤੀਨਿਧੀ ਹੀ ਵੀ ਜ਼ਰੂਰ ਬੁਲਾਇਆ ਜਾਊਗਾ। ਤੁਹਾਡਾ ਤਾਂ ਕੀ ਜਵਾਬ?
ਨਾਲ ਨਾਲ ਕੋਈ ਗੱਲ ਨਹੀਂ, ਕੋਈ ਜ਼ਰੂਰੀ ਹੈ।
ਸਰ, ਸੰਵਿਧਾਨ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਇਨਵੀਟੇਸ਼ਨ ਮੈਂ ਖੁਦ ਫੋਨ ਤੇ ਵੀ ਕਿਹਾ, ਲੈਟਰ ਵੀ ਭੇਜਿਆ ਸੀ।
ਠੀਕ।
ਇਹ ਟਾਈਮ ਟੂ ਟਾਈਮ ਜਿਹੜੇ ਹੈਗੇ ਨੇ ਇਵੈਂਟਸ ਮਨਾਏ ਜਾਂਦੇ ਨੇ ਔਰ ਪ੍ਰਿੰਸੀਪਲ ਮਦਨ ਗੋਪਾਲ ਚੋਪੜਾ ਜੀ ਦਾ 100ਵਾਂ ਜਨਮ ਦਿਨ ਮਨਾ ਕੇ ਅਸੀਂ ਉਸ ਮੌਕੇ ਤੇ ਇੱਕ ਸੋਵੀਨਰ ਵੀ Khanna ਸਿਟੀ ਵਿੱਚ ਦਿੱਤਾ ਸੀਗਾ। ਟਰਸਟ ਦੇ ਸਾਰੇ ਮੈਂਬਰਾਂ ਨੂੰ ਡਿਸਟ੍ਰੀਬਿਊਟ ਕੀਤਾ ਗਿਆ। ਐਮਐਲਏ ਸਾਹਿਬ ਨੇ ਇੱਕ ਪ੍ਰਿੰਸੀਪਲ ਮੁਰਲੀਧਰ ਤੋਂ ਪ੍ਰਿੰਸੀਪਲ ਕੇ ਕੇ ਸ਼ਰਮਾ ਜੀ ਤੱਕ ਜ਼ਿਕਰ ਕੀਤਾ ਸੀਗਾ ਆਪਣੀ ਵੀਡੀਓ ਵਿੱਚ, ਜਦ ਕਿ ਪ੍ਰਿੰਸੀਪਲ ਕੇ ਕੇ ਸ਼ਰਮਾ ਜੀ ਮਾਰਚ 2010 ਦੇ ਵਿੱਚ ਰਿਟਾਇਰ ਹੋ ਗਏ ਸੀ। ਮੈਨੇਜਮੈਂਟ ਨੂੰ ਸਕੂਲ ਨੂੰ ਸਿਸਟਮ ਨੂੰ ਰਨ ਕਰਨ ਵਾਸਤੇ, ਸਮੂਥ ਰਨ ਕਰਨ ਵਾਸਤੇ ਪ੍ਰਿੰਸੀਪਲ ਸਾਹਿਬ ਦੀ ਲੋੜ ਹੁੰਦੀ ਹੈ। ਰਿਕਰੂਟਮੈਂਟ ਤੇ ਗੌਰਮੈਂਟ ਵੱਲੋਂ ਬੈਨ ਸੀ, ਤਾਂ ਮੈਨੇਜਮੈਂਟ ਨੇ 2010 ਤੋਂ ਬਾਅਦ ਸਰਦਾਰ ਕਰਮਜੀਤ ਸਿੰਘ ਮਾਸਟਰ, ਸ਼੍ਰੀ ਸ਼ਾਮ ਸੁੰਦਰ ਜੀ ਮਾਸਟਰ, ਸ਼੍ਰੀ ਦਿਨੇਸ਼ ਗੌਤਮ ਜੀ ਲੈਕਚਰਰ, ਸ਼੍ਰੀ ਉਮਾਦੱਤ ਜੀ ਮਾਸਟਰ ਅਤੇ ਹੁਣ ਸਰਦਾਰ ਇੰਦਰਜੀਤ ਸਿੰਘ ਤੋਂ ਮੈਨੇਜਮੈਂਟ ਨੇ ਪ੍ਰਿੰਸੀਪਲ ਦੀ ਰਿਸਪੌਂਸਿਬਿਲਟੀ ਦਿੱਤੀ। ਇਹਨਾਂ ਸਾਰਿਆਂ ਨੇ ਆਪਣੀ ਰਿਸਪੌਂਸਿਬਿਲਟੀ ਬੜੀ ਤਨਦੇਹੀ ਅਤੇ ਓਨੈਸਟੀ, ਡੈਡੀਕੇਸ਼ਨ ਨਾਲ ਨਿਭਾਈ ਅਤੇ ਸਰਦਾਰ ਇੰਦਰਜੀਤ ਸਿੰਘ ਨਿਭਾ ਰਹੇ ਹਨ। ਐਮਐਲਏ ਸਾਹਿਬ, ਅੱਜ ਤੁਹਾਡੇ ਧਿਆਨ ਦੇ ਲਿਆ ਜਾਂਦਾ ਕਿ 2024 ਜਨਵਰੀ ਤੋਂ ਹਾਲੇ ਤੱਕ ਅਗਸਤ ਦੇ ਮਹੀਨਾ ਹੋ ਗਿਆ 2024 ਦਾ, ਗ੍ਰਾਂਟ ਸੈਲਰੀ ਸਰਕਾਰ ਵੱਲੋਂ ਏਐਸ ਸਕੂਲ, ਆਰਿਆ ਸਕੂਲ ਜਿਹਨੂੰ ਕਿਹਾ ਜਾਂਦਾ, ਨਹੀਂ ਆਈ। ਅਸੀਂ ਮੈਨੇਜਮੈਂਟ ਨੇ 3 ਮਹੀਨੇ ਦੀ ਸੈਲਰੀ ਮੈਨੇਜ ਕਰਕੇ ਰਿਟਰਨੇਬਲ ਲੋਨ ਲੈ ਕੇ ਦੂਸਰੇ ਇੰਸਟੀਚਿਊਟ ਤੋਂ ਸੈਲਰੀ ਦਿੱਤੀ। ਐਮਐਲਏ ਸਾਹਿਬ, ਰਿਕੁਐਸਟ ਇਹ ਹੈ ਕਿ ਤੁਹਾਨੂੰ ਸ਼ਹਿਰ ਦੇ ਸਮੂਹ ਸੂਝਵਾਨ ਵੋਟਰਾਂ ਨੂੰ ਅਪੀਲ ਕਰਦੇ ਹਾਂ ਕਿ ਲੋਕਲ ਏਡਡ ਸਕੂਲਾਂ ਵਿੱਚ ਵਿਜ਼ਿਟ ਕਰਕੇ ਇਹ ਜਾਣਕਾਰੀ ਨੂੰ ਕਲੀਅਰ ਕੀਤਾ ਜਾਵੇ ਅਤੇ ਫੈਕਟਸ ਐਂਡ ਫਿਗਰ ਜਿਹੜੀਆਂ ਹੈਗੀਆਂ ਨੇ ਉਹ ਪਤਾ ਕਰੋ। ਦੋਨੋਂ ਪਹਿਲੂ ਦੇਖ ਕੇ ਕਾਈਂਡਲੀ ਅੱਗੇ ਤੋਂ ਤੁਸੀਂ ਵੀਡੀਓ ਜਾਰੀ ਕਰਿਆ ਕਰੋ।
ਪੂਰੀ ਜਾਣਕਾਰੀ ਪ੍ਰੈਸ ਨੂੰ ਜਾਣੀ ਚਾਹੀਦੀ ਆ, ਕਿਉਂਕਿ ਐਮਐਲਏ ਸਾਹਿਬ ਜਿਹੜੇ ਤੁਹਾਨੂੰ ਬਹੁਤ ਬੜਾ ਮੈਂਡੇਟ ਦੇ ਕੇ ਸ਼ਹਿਰ ਵਾਸੀਆਂ ਨੇ ਐਮਐਲਏ ਸਾਹਿਬ ਬਣਾਇਆ। ਇਹ ਜ਼ਰੂਰ ਗੱਲ ਮੈਂ ਕਹੂੰਗਾ ਕਿ ਆਪ ਦਾ ਤੀਜਾ ਪੈਨਲ ਆਇਆ, ਉਸ ਚੀਜ਼ ਦਾ ਬੈਨੀਫਿਟ ਲੈਣ ਵਾਸਤੇ ਤੁਸੀਂ ਇਹ ਗੱਲਾਂ ਕੀਤੀਆਂ, ਨਹੀਂ ਤਾਂ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਬਰਾਬਰ ਦੇ ਮੈਂਬਰ ਸੀਗੇ, ਜਿਹੜੇ ਸਾਡੇ ਓਪੋਜੀਸ਼ਨ ਵਾਲੇ ਮੈਂਬਰ ਸੀਗੇ, ਜਾਂ ਤੁਹਾਡੇ ਨਾਲ ਦੋ ਮੈਂਬਰ ਜਾਂ ਇੱਕ ਮੈਂਬਰ ਸਾਡੇ ਨਾਲ ਤੁਹਾਡੇ ਸੀਗੇ ਜਿਹੜੇ ਹੋਰ ਜਿਹੜੇ ਬੀਜੇਪੀ ਤੋਂ ਵਿੱਚ ਆਏ ਨੇ, ਉਹਨਾਂ ਨੂੰ ਸਾਰੇ ਨਾਲ ਸਾਡੇ ਸੀਗੇ। ਜੇ ਕੋਈ ਧਾਂਦਲੀ ਜਾਂ ਕੋਈ ਇਹੋ ਜਿਹਾ ਧੋਖਾਧੜੀ ਜਾਂ ਕੋਈ ਘਪਲੇਬਾਜ਼ੀ ਹੁੰਦੀ ਤਾਂ ਉਹਨਾਂ ਦਾ ਰਾਈਟ ਸੀਗਾ ਸਾਨੂੰ ਦੱਸ ਦੇ। ਇਹੋ ਜਿਹੀ ਕੋਈ ਗੱਲ ਨਹੀਂ, ਸ਼ਹਿਰ ਵਾਸੀਆਂ ਨੇ ਸਾਡੇ 'ਤੇ ਵਿਸ਼ਵਾਸ ਕੀਤਾ। ਔਰ ਇਹ ਤੁਸੀਂ ਕਿਰਪਾ ਕਰਕੇ ਇਹਨਾਂ ਗੱਲਾਂ ਨਾਲ ਹਮੇਸ਼ਾ ਮੈਂ ਰਿਕੁਐਸਟ ਕਰਦਾ ਓਪੋਜੀਸ਼ਨ ਮੈਂਬਰਾਂ ਨੂੰ ਵੀ ਡੀਫੇਮ ਨਾ ਕੀਤਾ ਜਾਵੇ। ਇਹ 112 ਸਾਲ ਪੁਰਾਣੀ ਜਿਹੜੀ ਸੰਸਥਾ ਹੈਗੀ ਆ, ਧਰੋਹਰ ਹੈਗੀ ਆ, ਇਹ ਸਿਰਫ ਖੰਨੇ ਸ਼ਹਿਰ ਦੀ। ਤੁਸੀਂ ਆਪੇ ਗੱਲ ਕੀਤੀ, ਤਿੰਨ ਕਮਰੇ ਸ਼ੁਰੂ ਕਰਕੇ ਅੱਜ ਸੱਤ ਇੰਸਟੀਚਿਊਟ ਜਿਹੜੇ ਬਣੇ ਨੇ, 300 ਕਮਰੇ ਬਣੇ ਨੇ, ਇਹ ਸਿਰਫ ਲੋਕਾਂ ਦਾ ਪਿਆਰ ਆ। ਤਕਰੀਬਨ 80% ਸਕੂਲ ਜਿਹੜੇ ਇੱਥੇ ਸਾਡੇ Khanna ਸ਼ਹਿਰ ਦੇ ਵਾਸੀ ਨੇ, ਇਹ ਸਕੂਲ ਦੇ ਸਟੂਡੈਂਟਸ ਰਹੇ ਨੇ, ਇੱਥੋਂ ਹੀ ਕਾਮਯਾਬ ਹੋਏ ਨੇ, ਇੱਥੋਂ ਹੀ ਆਪਣਾ ਕੰਮ ਕਾਰ ਜਿਹੜਾ ਅੱਗੇ ਕਰਨ ਦੀ ਕੁਆਲਿਟੀ ਜਿਹੜੀ ਹਾਸਲ ਕੀਤੀ ਆ। ਅੰਤ ਦੇ ਵਿੱਚ ਮੈਂ ਸਾਰੇ ਸੂਝਵਾਨ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਜੋ ਅਸੀਂ ਤਕਰੀਬਨ 3 ਸਾਲ ਦੇ ਵਿੱਚ ਸਾਰੇ ਮੈਂਬਰਾਂ ਨੇ ਤਨਦੇਹੀ ਨਾਲ, ਓਨੈਸਟੀ ਨਾਲ, ਡੈਡੀਕੇਸ਼ਨ ਨਾਲ ਇਸ ਸੰਸਥਾ ਨੂੰ ਸੇਵਾ ਕੀਤੀ ਆ। ਅਸੀਂ 16 ਮੈਂਬਰ ਇਸ ਪੈਨਲ ਵਿੱਚ ਲੜ ਰਹੇ ਹਾਂ, ਕੰਟੈਸਟ ਕਰ ਰਹੇ ਹਾਂ। ਸਾਰਿਆਂ ਨੂੰ, ਸਾਰੇ ਮੈਂਬਰਾਂ ਨੂੰ ਰਿਕੁਐਸਟ ਆ ਕਿ ਇਹ ਜਿਹੜੀਆਂ ਕਿਸੇ ਗਲਤ ਫਹਿਮੀ 'ਚ ਨਾ ਆਓ। ਤੁਸੀਂ ਹਰੇਕ ਬੰਦਾ ਉਸ ਸੰਸਥਾ ਦੇ ਵਿੱਚ ਕੋਈ ਵੀ ਜਾ ਕੇ ਸਾਰੇ ਸੱਤੇ ਇੰਸਟੀਚਿਊਟ ਦੇ ਵਿੱਚ ਇੰਸਟਰਕਸ਼ਨ ਹੈਗੀ ਆ, ਕੋਈ ਬੰਦਾ ਆ ਕੇ ਉੱਥੋਂ ਸ਼ਹਿਰ ਦੇ ਵਿੱਚੋਂ ਅਕਾਊਂਟਸ ਚੈੱਕ ਕਰ ਸਕਦਾ, ਪਿਛਲੇ 50 ਸਾਲ ਦਾ ਅਕਾਊਂਟ ਚੈੱਕ ਕਰ ਸਕਦਾ। ਕੋਈ ਕਿਸੇ ਨੇ, ਕਿਸੇ ਵੀ ਮੈਨੇਜਮੈਂਟ ਨੇ ਇੰਨੇ ਵਧੀਆ ਸਾਡੇ ਜਿਹੜੇ ਐਂਸੈਸਟਰ ਸੀਗੇ ਉਹਨਾਂ ਨੇ, ਜਿਨ੍ਹਾਂ ਨੇ ਕਨਸਟੀਟਿਊਸ਼ਨ ਇੰਨਾ ਵਧੀਆ ਬਣਾਇਆ, ਕੋਈ ਗਲਤ ਕੰਮ ਦਾ ਉੱਥੇ ਇਹੋ ਜਿਹਾ ਕੁਝ ਹੈ ਨਹੀਂ। ਸਾਡੇ ਇਹ ਗਰੰਟੀ ਕਰਦੇ ਆ, ਜਿਹੜੇ ਸਾਡੇ ਮੈਂਬਰ 11 ਰਹੇ ਨੇ, ਇਹਨਾਂ ਦਾ ਮੈਂਬਰਾਂ ਦਾ ਕਿਸੇ ਦਾ ਕੋਈ ਪਰਸਨਲ ਬੈਨੀਫਿਟ ਨਹੀਂ ਹੋਇਆ 3 ਸਾਲਾਂ ਦੇ ਵਿੱਚ। ਔਰ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਹੋ ਜਿਹਾ ਕੁਝ ਨਹੀਂ ਹੋਊਗਾ। ਔਰ ਜਿਹੜੀਆਂ 1 ਸਤੰਬਰ ਨੂੰ ਵੋਟਾਂ ਨੇ, ਤੁਸੀਂ ਸਾਰਿਆਂ ਨੂੰ ਉੱਥੇ ਪਹਿਲਾਂ ਨਾਲੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਔਰ ਸਾਡੇ ਮੈਂਬਰਾਂ ਨੂੰ, ਜਿਹੜੇ 16 ਦੇ 16 ਵਿਜ਼ਨਰੀ ਪੈਨਲ ਦੇ ਮੈਂਬਰ ਨੇ, ਉਹਨਾਂ ਨੂੰ ਵੋਟ ਕਾਸਟ ਕਰਨੀ ਆ। ਕਿਸੇ ਭਰਮ ਦੇ ਵਿੱਚ ਨਾ ਆਇਓ, ਕਿਉਂਕਿ ਮੈਨੂੰ ਤਾਂ ਇਹ ਲੱਗਦਾ ਵੀ ਬੀਜੇਪੀ ਦੇ ਜਿਹੜੇ ਦੋ ਪੈਨਲ ਨੇ ਇਕੱਠੇ ਨੇ ਇਹ। ਤੁਸੀਂ ਸਾਡਾ ਵਰਕ ਦੇਖਿਆ ਹੈ ਸਾਰਾ, ਤੇ ਕਾਈਂਡਲੀ ਸਾਨੂੰ ਵੋਟ ਪਾ ਕੇ, ਮੈਕਸਿਮਮ ਵੋਟ ਪਾ ਕੇ ਕਾਮਯਾਬ ਬਣਾਓ। ਔਰ ਜਿਹੜੀ 112 ਸਾਲ ਪੁਰਾਣੀ ਸੰਸਥਾ ਹੈਗੀ ਆ, ਇਸ ਦੀ ਸੇਵਾ ਕਰਨ ਦਾ ਦੁਬਾਰਾ ਮੌਕਾ ਦਿੱਤਾ ਜਾਵੇ। ਔਰ ਅੰਤ ਦੇ ਵਿੱਚ ਪ੍ਰੈਸ ਤੇ ਪਹੁੰਚੇ ਸਾਰੇ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਪ੍ਰਧਾਨ ਜੀ,
ਸਰ, 484 ਸਕੂਲ ਸੀਗੇ ਏਡਡ,
ਜਿਹੜੀ ਆਪਣੀ ਸੱਤ ਸਿੱਖ ਸੰਸਥਾ ਨੇ, ਆਪਾਂ ਉਹਦੀ ਗੱਲ ਕਰਦੇ ਹਾਂ ਜੀ।
ਉਸ ਦੇ ਵਿੱਚ ਕ੍ਰਾਈਟੇਰੀਆ ਇਹੋ ਜਿਹਾ ਸੀਗਾ, ਉਸ ਦੇ ਵਿੱਚ ਕ੍ਰਾਈਟੇਰੀਆ ਇਹੋ ਜਿਹਾ ਸੀਗਾ ਵੀ ਜਿਹੜਾ ਕਿ ਰਿਟਾਇਰਮੈਂਟ ਬੈਨੀਫਿਟ ਨਹੀਂ ਮਿਲਣਾ ਜੇ ਸਰਕਾਰ ਦਾ ਸਮਰਥਨ ਲੈਂਦੇ ਸੀਗੇ।
ਜੀ ਜੇ ਸਰਕਾਰ ਦਾ ਆਪਾਂ ਸਮਰਥਨ ਲੈਂਦੇ ਹਾਂ। ਓਕੇ।
ਉਹ ਅਸੀਂ 70-30 ਦੀ ਰੇਸ਼ੋ ਨਾਲ ਕਾਲਜ ਦੇ ਵਿੱਚ ਅਸੀਂ ਦੇਖ ਕੇ ਫਾਈਨੈਂਸ਼ੀਅਲ ਬਰਡਨ ਚੈੱਕ ਕਰਕੇ ਤਾਂ ਉੱਥੇ ਅਪਲਾਈ ਕੀਤਾ ਸੀਗਾ ਉਸ
ਓਕੇ।
ਇੱਕ ਕਹਿ ਰਹੇ ਨੇ ਕਿ
ਚਾਂਜੀ ਸਾਹਿਬ ਟਾਈਮ ਦੇ ਵਿੱਚ ਹਰੇਕ ਅਦਾਰੇ, ਕਿਉਂਕਿ ਅਸੀਂ ਆਰਐਸ ਸਕੂਲ ਦੇ ਵਿੱਚ ਪੈਸੇ ਨਹੀਂ ਲੈ ਸਕਦੇ, ਕਿਸੇ ਤੋਂ ਫੀਸ ਵੀ ਲੈਂਦੇ ਨਹੀਂ, ਫ੍ਰੀ ਆਫ ਕਾਸਟ ਆ ਉੱਥੇ।
ਜੀ। ਅੱਛਾ, ਵੀ ਸਰਕਾਰ ਦੀ ਇੰਟਰਫੇਰੈਂਸ ਹੋਊਗੀ ਫਿਰ ਤੁਹਾਨੂੰ ਦਿੱਕਤ ਆਊਗੀ।
ਪ੍ਰਧਾਨ ਜੀ, ਇੱਕ ਜਿਹੜਾ ਤੁਸੀਂ ਬੜਾ ਵੱਡਾ ਐਲੀਗੇਸ਼ਨ ਲਾਇਆ ਕਿ ਆਪ ਤੇ ਜਿਹੜੇ ਭਾਜਪਾ ਦੇ ਸਮਰਥਕ ਪੈਨਲ ਨੇ ਉਹ ਇਕੱਠੇ ਨੇ, ਇਹ ਕੀ ਤੁਹਾਨੂੰ ਕੋਈ ਸਬੂਤ ਮਿਲਿਆ ਜਾਂ ਕਿਵੇਂ ਲਾਇਆ ਤੁਸੀਂ ਇਲਜ਼ਾਮ?
ਸਰ, ਦੋ ਮੈਂਬਰ ਦਾ ਬਿਲਕੁਲ ਪਤਾ ਹੀ ਆ, ਕਲੀਅਰ ਆ, ਪੂਰੇ ਸ਼ਹਿਰ ਨੂੰ, ਖੰਨੇ ਨੂੰ ਪਤਾ ਕਿ ਬੀਜੇਪੀ ਤੋਂ ਵਿੱਚੋਂ ਆਏ ਨੇ।
ਪ੍ਰਧਾਨ ਜੀ, ਇੱਕ ਜਿਹੜਾ ਪਲੱਸ 2 ਤੋਂ ਬਾਅਦ ਪਾਰਟਿਕੂਲਰ ਕਾਲਜ 'ਚ ਐਡਮਿਸ਼ਨ ਨਹੀਂ ਹੋ ਰਹੀ, ਰਿਡਿਊਸਿੰਗ ਹੋ ਰਹੀ ਹੈ, ਉਹਨਾਂ ਵਾਸਤੇ ਅਗਰ ਥੋੜੀ ਪਾਵਰ ਚਾਹੁੰਦੇ ਹੋ, ਕੀ ਤੁਹਾਡੀ ਸਟ੍ਰੈਟਜੀ ਰਹੇਗੀ ਉਹਦੇ ਵਾਸਤੇ?
ਸਰ, ਡੇਟ ਅਸੀਂ ਪਲਾਨ ਬਣਾਇਆ ਹੈ ਆਪਣਾ, ਜਿਹੜਾ ਨੈਕਸਟ ਫਿਊਚਰ ਪਲਾਨ ਹੈਗਾ। ਅਸੀਂ ਆਪਣਾ ਮੈਨੀਫੈਸਟੋ ਵੀ ਫਲੋਟ ਕੀਤਾ ਹੈ, ਸਾਡੇ ਕੋਲ ਹਾਰਡ ਵੀ ਹੈਗਾ ਤੇ ਡਿਜੀਟਲ ਵੀ ਅਸੀਂ ਭੇਜਿਆ ਹੋਇਆ ਔਰ ਕੋਸ਼ਿਸ਼ ਕਰਾਂਗੇ। ਦੇਖੋ, ਡੇ ਬਾਈ ਡੇ ਮਾਈਗ੍ਰੇਸ਼ਨ ਬੰਦ ਹੋ ਗਈ ਫੋਰਨ ਜਾਣ ਵਾਲੀ, ਸਾਡਾ ਬ੍ਰੇਨ ਡਰੇਨ ਹੋ ਰਿਹਾ ਸੀਗਾ ਜਿਹੜੀ ਸਾਡੀ ਪੰਜਾਬ ਦਾ, ਉਹ ਬੰਦ ਹੋ ਚੁੱਕਿਆ। ਹੁਣ ਸਾਡੀ ਸਟਰੈਂਥ ਡੇ ਪਰ ਦਿਨ ਇਨਕਰੀਜ਼ ਹੋ ਰਹੀ ਹੈ। ਤਕਰੀਬਨ ਅੱਜ ਦੀ ਡੇਟ ਵਿੱਚ 700 ਦੇ ਕਰੀਬ ਜਿਹੜੀ ਹੈਗੀ ਆ, ਸਾਰੇ ਇੰਸਟੀਚਿਊਟ ਦੇ ਵਿੱਚ ਸਟਰੈਂਥ ਸਾਡੀ ਵੱਧ ਚੁੱਕੀ ਆ।
ਅੱਛਾ ਪ੍ਰਧਾਨ ਜੀ, ਇੱਕ ਸਵਾਲ ਹੋਰ, ਜਿਹੜੀ ਐਮਐਲਏ ਸਰ ਨੇ ਇਹ ਵੀ ਗੱਲ ਕਹੀ ਸੀ ਵੀ ਇੰਨੇ ਸਾਲ ਹੋ ਗਏ ਸੰਸਥਾਵਾਂ ਨੂੰ ਚੱਲਦੇ ਹੋਏ ਵੀ ਕਿਸੇ ਵੀ ਸੰਸਥਾ ਨੇ ਆਪਣੇ ਜਿਹੜੇ ਉਰੇ ਸੱਤ ਸਿੱਖਿਆ ਨੇ ਕਿਸੇ ਨੂੰ ਯੂਨੀਵਰਸਿਟੀ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਉਧਰ ਨੂੰ ਕਦਮ ਨਹੀਂ ਚੱਕਿਆ। ਜੇ ਹੁਣ ਪੈਨਲ ਬਣਦਾ।
ਸਰ, ਸਾਡੇ ਜੇ ਤੁਸੀਂ ਸਾਨੂੰ 100% ਸਪੋਰਟ ਦਿੰਦੇ ਹੋ, ਮੈਜੋਰਟੀ ਸਾਡਾ ਪੈਨਲ ਆਊਗਾ। ਸਾਡਾ ਪਹਿਲਾ ਕੰਮ ਇਹੀ ਆ, ਅਸੀਂ ਮੈਨੀਫੈਸਟੋ ਦਿੱਤਾ ਹੈ, ਨੈਸ਼ਨਲ ਐਜੂਕੇਸ਼ਨ 2020 ਦੇ ਵਿੱਚ ਜਿਹੜੀ ਪਾਲਿਸੀ ਦੇ ਅਧੀਨ ਅਸੀਂ ਇਹਨੂੰ ਯੂਨੀਵਰਸਿਟੀ ਵਿੱਚ ਕਨਵਰਟ ਕਰਾਂਗੇ, ਕਿਉਂਕਿ ਲਾਅ ਕਾਲਜ ਵੀ ਲੈ ਕੇ ਆਵਾਂਗੇ ਅਸੀਂ। ਔਰ ਜਿਹੜੀ ਅਸੀਂ ਸਾਰਿਆਂ ਨਾਲੋਂ ਵੱਡੀ ਗੱਲ ਇਹ ਕਰਨ ਜਾ ਰਹੇ ਹਾਂ, ਅੱਜ ਦੀ ਡੇਟ 'ਚ skill development, skilled man power ਬਹੁਤ ਮੁਸ਼ਕਿਲ ਆ, ਬਹੁਤ ਮਹਿੰਗੀ ਹੋ ਗਈ। ਅਸੀਂ ਉਸ ਚੀਜ਼ ਨੂੰ ਡਿਵੈਲਪ ਕਰਨ ਵਾਸਤੇ ਸਕਿੱਲ ਡਿਵੈਲਪਮੈਂਟ ਕੋਰਸਸ ਕਰਾਵਾਂਗੇ, ਜੋ ਕਿ ਸ਼ਾਰਟ ਕੋਰਸਸ ਹੋਣਗੇ, ਜਿਵੇਂ ਕਿ ਇਲੈਕਟ੍ਰੀਸ਼ੀਅਨ ਹੋ ਗਿਆ, ਪਲੰਬਰ ਹੋ ਗਿਆ।
ਸਰ, ਅਗਰ ਤੁਹਾਨੂੰ ਕਿਸੇ ਪਾਰਟੀ ਦੀ ਸਪੋਰਟ ਲੈਣੀ ਪਈ ਤਾਂ ਤੁਸੀਂ ਲਓਗੇ?
ਸਰ, ਇਸ ਜਿਹੀ ਨੌਬਤ ਨਹੀਂ ਆਉਂਦੀ, ਕਿਉਂਕਿ ਜੋ ਅਸੀਂ ਕੰਮ ਕੀਤੇ ਨੇ ਪਿੱਛੇ ਸ਼ਹਿਰ ਦੇ ਵਿੱਚ, ਸਾਰਿਆਂ ਨੂੰ ਪਤਾ। ਸਾਡਾ ਜਿਹੜਾ ਮੈਨੀਫੈਸਟੋ ਆ, ਅਸੀਂ ਪੂਰਾ ਪ੍ਰਤੱਖ ਪ੍ਰਮਾਣ ਨਾਲ ਦਿੱਤੇ ਨੇ, ਉਹ ਸਾਰਾ ਮੈਨੀਫੈਸਟੋ ਚ ਨਾਲ ਹੈਗਾ।
ਪ੍ਰਧਾਨ ਜੀ, ਇੱਕ ਸਵਾਲ ਹੋਰ ਹੈ ਜਿਹੜਾ ਸਾਡੇ ਸ਼ਹਿਰ ਲਈ ਬਹੁਤ ਜ਼ਰੂਰੀ ਹੈ। ਆਪਾਂ ਮੈਨੇਜਮੈਂਟ ਦੇ ਮੈਂਬਰ ਬਣ ਗਏ 21,000 ਰੁਪਈਆ ਦੇ ਕੇ, ਪਰ ਮੈਨੇਜਮੈਂਟ ਕੋਲ ਆਪਦਾ ਕੋਟਾ ਨਹੀਂ ਹੁੰਦਾ ਹੈਗਾ ਵੀ ਸ਼ਹਿਰ ਦੇ ਕੁਝ ਬੱਚਿਆਂ ਦਾ ਕੋਟਾ ਮੈਨੇਜਮੈਂਟ ਦਾ ਹੋਵੇ। ਪਲੀਜ਼, ਉਹ ਬਹੁਤ ਜ਼ਰੂਰੀ ਹੈ ਜੀ। ਕੀ ਇਸ ਵਾਰ ਉਸ ਕੋਟੇ ਵੱਲ ਧਿਆਨ ਦਿੱਤਾ ਜਾਊਗਾ?
ਸਰ, ਅਸੀਂ ਯੂਨੀਵਰਸਿਟੀ ਤੋਂ ਜਿਵੇਂ BCom ਦੀ ਗੱਲ ਕਰਦੇ ਹਾਂ ਆਪਾਂ, ਕਮਰਸ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ, ਤਾਂ ਕੁਝ ਸੀਟਾਂ ਸਾਨੂੰ ਮੈਨੇਜਮੈਂਟ ਦੀਆਂ ਮਿਲਦੀਆਂ ਨੇ। ਉਹਦੇ 'ਚ ਹੁੰਦਾ ਵੀ ਜੇ ਮੰਨ ਲਓ ਬਲੈਕ ਲੱਗਿਆ ਹੈ, ਇੱਕ ਲਿਮਟ ਲੱਗੀ ਹੋਈ ਆ 90% ਦੀ, ਤਾਂ ਅਸੀਂ ਤਕਰੀਬਨ 85, 80, 90 ਦੇ ਵਿੱਚ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਪ੍ਰਾਇਓਰਟੀ ਦਿੰਦੇ ਹਾਂ।
ਮੈਨੇਜਮੈਂਟ ਕੋਟੇ 'ਚ।
ਮੈਨੇਜਮੈਂਟ ਕੋਟੇ 'ਚ ਜਿਹੜੇ ਹਾਇਰ।
ਸਰ, ਐਮਐਲਏ ਸਾਹਿਬ ਨੇ ਇਹ ਵੀ ਗੱਲ ਕਹੀ ਸੀ ਕਿ ਜਿਹੜਾ ਡਾਟਾ ਪ੍ਰੋਵਾਈਡ ਕਰਾਉਣ ਲਈ ਮੈਨੂੰ ਬੜੀ ਹਾਰਡ ਵਰਕ ਕਰਨ ਪਈ। ਤੁਸੀਂ ਕਹਿ ਰਹੇ ਹੋ ਸਰ ਕਿ 50 ਸਾਲਾਂ ਤੋਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਆਡਿਟ ਹੈ, ਟਰਾਂਸਪੇਰੈਂਸੀ ਨਾਲ ਦੇਖ ਸਕਦੇ ਹੋ। ਇਹਦੀ ਕੀ ਸਰ ਗਰਾਊਂਡ ਰਿਐਲਿਟੀ ਹੈ?
ਸਰ, ਹਰੇਕ ਸਾਲ ਬਜਟ ਬਣਦਾ, ਪ੍ਰੋਜੈਕਟਡ ਰਿਪੋਰਟ ਬਣਦੀ ਆ।
ਬਜਟ ਦੀ ਗੱਲ ਕਰੀਏ ਤਾਂ ਇਹ ਵੀ ਐਲੀਗੇਸ਼ਨ ਹੈ ਕਿ ਜਿਹੜੇ ਬਜਟ ਦੇ ਫੈਕਟਸ ਨੇ, ਉਹ ਜਿਹੜੇ ਛੇੜਛਾੜ ਕਰਕੇ ਵੀ ਜਿਹੜੀਆਂ ਸੰਸਥਾਵਾਂ ਨੇ 1 ਕਰੋੜ 98 ਲੱਖ ਦੇ ਕਰੀਬ ਘਾਟੇ ਚੱਲ ਰਹੀਆਂ ਨੇ।
ਸਰ, ਉਹ ਉਹਨਾਂ ਦੇ ਐਂਟੀਸਪੇਸ਼ਨ ਗਲਤ ਆ, ਮੈਥਡ ਗਲਤ ਕਾਊਂਟਿੰਗ ਕਰ ਲਿਆ ਕਿਸੇ ਨੇ, ਗਲਤ ਗਾਈਡ ਕਰਤਾ। ਅਦਰਵਾਈਜ਼ ਤੁਹਾਨੂੰ ਜਿਹੜੀ ਚੀਜ਼ਾਂ ਦੱਸੀਆਂ ਨੇ, 70-30 ਵਾਲੀ ਰੇਸ਼ੋ ਹੈਗੀ ਆ, you can calculate. ਸਾਰੇ ਆਡੀਟਰ ਬੈਸਟ ਬੈਸਟ ਸੀਓ ਤੋਂ ਅਸੀਂ ਆਡਿਟ ਕਰਦੇ ਹਾਂ ਸ਼ਹਿਰ ਦੇ, ਕੋਈ ਗਲਤ ਕੰਮ ਨਹੀਂ ਹੁੰਦਾ।
ਇੱਕ ਹੋਰ ਉਹਨਾਂ ਨੇ ਵੱਡੀ ਅਪੀਲ ਕਰੀ ਹੈ ਜੀ। ਇੱਕ ਉਹਨਾਂ ਨੇ ਇਹ ਕਹਿਣਾ ਕਿ ਜੇਕਰ ਸਾਡੇ ਸਰਸਵਤੀ ਪੈਨਲ ਦੇ ਉਮੀਦਵਾਰਾਂ ਨੂੰ ਜਿਤਾਓਗੇ ਤਾਂ ਤੁਹਾਡੇ ਜਿਹੜੇ ਸਾਰੇ ਫੰਡ ਅਸੀਂ ਸਰਕਾਰ ਤੋਂ ਲੈ ਕੇ ਆਵਾਂਗੇ, ਵਿੱਤੀ ਸੰਕਟ ਚੋਂ ਬਾਹਰ ਕੱਢਾਂਗੇ, ਨਰਸਿੰਗ ਕਾਲਜ ਲੈ ਕੇ ਆਵਾਂਗੇ। ਜੇ ਤੁਹਾਡੀ ਪ੍ਰਾਇੋਰਟੀ ਕੀ ਹੋਊ ਤੇ ਜਿਹੜਾ ਉਹਨਾਂ ਨੇ ਇਹ ਦਾਅਵਾ ਕੀਤਾ, ਉਹਨੂੰ ਕਿਵੇਂ ਦੇਖਦੇ ਹੋ ਜੀ?
ਸਰ, ਮੈਂ ਤਾਂ ਰਿਕੁਐਸਟ ਕਰਕੇ ਹਟਿਆ ਵੀ ਜਨਵਰੀ 2024 ਤੋਂ ਲੈ ਕੇ ਅਗਸਤ 2024 ਤੱਕ ਸੈਲਰੀ ਆਈ ਹਜੇ ਤੱਕ ਸਾਡੇ ਆਰਿਆ ਸਕੂਲ ਦੀ। ਗ੍ਰਾਂਟ ਜਿਹੜੀ ਸੈਲਰੀ ਆਉਂਦੀ ਆ, ਉਹ ਹਜੇ ਆਈ ਨਹੀਂ ਸਰਕਾਰ ਵੱਲੋਂ, 8 ਮਹੀਨੇ ਦੀ ਰੁਕੀ ਵੀ ਆ। ਅਸੀਂ ਉਹਦੇ ਬਾਵਜੂਦ, ਇਨ ਸਪਾਈਟ ਆਫ ਰੋਕਣ ਦੇ ਸਰਕਾਰ ਦੇ ਬਾਵਜੂਦ, ਅਸੀਂ 3 ਮਹੀਨੇ ਦੀ ਅਸੀਂ ਮੈਨੇਜ ਕਰਕੇ ਦਿੱਤੀ ਆ ਅਦਰ ਇੰਸਟੀਚਿਊਟ ਤੋਂ।
ਇੱਕ ਉਹਨਾਂ ਨੇ ਜਿਹੜੇ
ਇਹ ਜਿਹੜੇ ਖੋਖਲੀ ਦਾਅਵੇ ਨੇ, ਮੈਂ ਤਾਂ
ਪ੍ਰੋਗਰੈਸਿਵ ਪੈਨਲ ਵੱਲੋਂ ਜਿਹੜਾ ਐਲੀਗੇਸ਼ਨ ਲਗਾਇਆ ਗਿਆ ਵੀ ਇੱਕ ਪੇਜ ਜਿਹੜਾ ਮਿਸਿੰਗ ਸੀਗਾ ਉਹਦੇ ਵਿੱਚ, ਜਿਹੜਾ ਬਜਟ ਦਾ ਨਹੀਂ ਦਿੱਤਾ ਗਿਆ।
ਸਰ, ਸੀਏ ਸਾਹਿਬ ਨੂੰ ਸਾਰਾ ਪਤਾ। ਸੀਏ ਸਾਹਿਬ ਨੇ ਗੱਲ ਕੀਤੀ ਆ ਕਿਉਂਕਿ ਇਹ ਜਿਹੜਾ TDS ਦਾ ਹੁੰਦਾ ਫਾਰਮੂਲਾ, ਉਹ ਬਾਅਦ ਚੋਂ ਹੀ ਲੱਗਦਾ ਹੁੰਦਾ, ਉਹਨੂੰ ਟਾਈਮ ਲੱਗਦਾ। ਜਿਹੜੀ ਸਾਡੀ ਟਰਸਟ ਦੀ ਮੈਨੇਜਮੈਂਟ ਜਿਹੜੀ ਬਣਦੀ ਹੁੰਦੀ ਬੈਲੈਂਸ ਸ਼ੀਟ, ਉਹ ਬਾਅਦ 'ਚ ਬਣਦੀ ਹੁੰਦੀ।
ਇੱਕ ਪ੍ਰਧਾਨ ਜੀ, ਉਹਨਾਂ ਨੇ ਜਿਹੜਾ ਆਪਣੇ ਐਮਐਲਏ ਡਿਸਰਿਸਪੈਕਟ ਦਾ ਐਲੀਗੇਸ਼ਨ ਲਾਇਆ, ਉਹਦੇ ਵਿੱਚ ਇਹ ਕਿਹਾ ਕਿ ਐਲਓਪੀ ਜਦੋਂ ਆਏ ਸੀਗੇ ਪ੍ਰਤਾਪ ਬਾਜਵਾ, ਵੀ ਸਕੂਲ ਦੇ ਵਿੱਚ ਜਿਹੜੀ ਆ ਸਿਆਸਤ ਨਾਲ ਪ੍ਰੇਰਿਤ ਪ੍ਰੈਸ ਕਾਨਫਰੰਸ ਕਰਾਈ ਗਈ ਆ, ਵੀ ਇਹਨੂੰ ਰਾਜਨੀਤੀ ਦਾ ਕੇਂਦਰ ਕਾਂਗਰਸ ਨੇ ਬਣਾਇਆ ਜੀ।
ਨਹੀਂ ਸਰ, ਇਹੋ ਜਿਹੀ ਮੇਰੇ ਨੌਲੇਜ 'ਚ ਇਹੋ ਜਿਹੀ ਕੋਈ ਗੱਲ ਹੈ ਨਹੀਂ। ਸਟੇਜ ਤੇ ਉਹਨਾਂ ਨੇ ਕੋਈ ਗੱਲ ਇਹੋ ਜਿਹੀ ਕੀਤੀ ਨਹੀਂ ਹੋਊਗੀ, ਹੋ ਸਕਦਾ ਬਾਹਰ ਕਿਤੇ ਗੱਲ ਕੀਤੀ ਹੋ, I don't know. Thank you.
Thank you ਜੀ, thank you sir.
Thank you sir.
Okay.